ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਉਦੇਕਰਨ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ ਦੋਸਤੋ। ਇੱਕ ਘਰੇਲੂ ਪਰਿਵਾਰ ਕੋਲੋਂ ਦੋਸਤੋ ਵੀਡੀਓ ਕਵਰ ਕਰ ਰਹੇ ਆ। ਮੋਹਰਾ ਕੈਟਾਗਰੀ ਦੀ ਮੱਝ ਆ ਦੋਸਤੋ, ਦੂਜਾ ਸੂਆ ਸੂਣੀ ਆ, ਬਹੁਤ ਚੰਗੇ ਕੱਦ ਕਾਠ ਵਾਲੀ ਹੈ ਦੋਸਤੋ, ਵੇਖ ਸਕਦੇ ਆ। ਮੁਕਤਸਰ ਜ਼ਿਲ੍ਹੇ ਦਾ ਸ਼ਿੰਗਾਰ ਆ ਦੋਸਤੋ। ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ ਜੀ ਆਪਣਾ।
ਬਾਈ ਜੀ, ਮੇਰਾ ਨਾਮ ਨਿਰਮਲ ਸਿੰਘ ਆ, ਸਨ ਸਰਦਾਰ ਠਾਣਾ ਸਿੰਘ, ਪਿੰਡ ਉਦੇਕਰਨ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ। ਤੇ ਬਾਈ ਨੰਬਰ ਵੀ ਦੱਸ ਦਿਓ ਆਪਣਾ।
ਨੰਬਰ ਆਪਣਾ 98729 61132।
ਠੀਕ ਆ। ਤੇ ਬਾਈ ਇਹ ਮੱਝ ਆਪਣੇ ਘਰ ਦੀ ਆ?
ਬਾਈ ਜੀ, ਘਰ ਦੀ ਕੱਟੀ ਆ ਇਹ। ਘਰ ਦੀਆਂ ਹੀ ਮੇਰੇ ਕੋਲੇ ਟੋਟਲ ਹੈਗੀਆਂ। ਉਹ ਨੀਲੀ ਰਾਵੀ ਆ, ਇਹ ਮੋਹਰਾ ਚ ਆ।
ਠੀਕ ਹੈ।
ਦੋਵੇਂ ਨਸਲਾਂ। ਇਹ ਸਹੀ ਹੁਣ ਦੂਜਾ ਸੂਆ ਸੂਗੀ।
ਦੂਜਾ ਸੂਆ ਸੂਣੀ ਆ।
ਹਾਂ, ਪਹਿਲੇ ਸੂਏ ਨੇ ਕੱਟੇ ਨੂੰ ਜਨਮ ਦਿੱਤਾ ਸੀਗਾ।
ਠੀਕ ਆ।
ਤੇ ਐਤਕੀ ਵੀ ਇਹਦੇ ਲੱਗਿਆ ਕੋਹੇਨੂਰ ਦਾ।
ਠੀਕ ਆ, ਕੋਹੇਨੂਰ ਦਾ ਸੀਮਨ ਐਤਕੀ ਲੱਗਿਆ।
ਸੀਮਨ ਲੱਗਿਆ ਆਪਣੇ ਕੋਲੇ, ਆਹ ਤਕਰੀਬਨ ਕਾਰਡ
ਲਓ ਵੀ ਸੱਜਣੋ, ਵੇਖ ਸਕਦੇ ਆ ਬਾਈ ਦਾ ਖੁਦ ਜਿਹੜਾ ਡਾਕਟਰ ਨੇ ਭਰਿਆ ਦੋਸਤੋ, ਉਹਨੇ ਕਾਰਡ ਬਣਾ ਕੇ ਦਿੱਤਾ ਕੋਹੇਨੂਰ ਦਾ, ਵੇਖ ਸਕਦੇ ਆ। ਸਾਰਾ ਬਾਇਓਡਾਟਾ ਦੋਸਤੋ ਉੱਤੇ ਆ।
27 ਤਰੀਕ ਨੂੰ 27 ਤਰੀਕ ਨੂੰ ਦਿਨ ਪੂਰੇ ਆ ਇਹਦੇ ਸਹੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ ਆਪਣੇ ਕੋਲ?
ਪਹਿਲੇ ਸੂਏ ਬਾਈ ਜੀ ਮੇਰੇ ਕੋਲੋਂ ਦਿੱਤਾ ਇਹਨੇ 14 ਤੋਂ ਉੱਪਰ ਆ, ਪਰ ਆਪਾਂ 14 ਦੱਸਾਂਗੇ।
ਠੀਕ ਆ, 14 ਤੋਂ ਉੱਪਰ।
ਇਹਦੀ ਮਾਂ ਦਾ ਰਿਕਾਰਡ ਚੰਗਾ ਸੀਗਾ। ਮਾਂ ਤੀਜੇ ਸੂਏ ਤੋਂ ਬਾਅਦ 20 ਲੀਟਰ ਦਿੰਦੀ ਰਹੀ ਆ। ਉਹ ਮੈਂ ਹੁਣ 10 12 ਸੂਏ ਚੋ ਕੇ ਪਿਛਲੇ ਸੂਏ ਸੇਲ ਕੀਤੀ ਆ।
ਠੀਕ ਆ। ਤੇ ਕਿੰਨਾ ਕੁ ਦੁੱਧ ਰਹਿੰਦਾ ਸੀ ਇਹਦੀ ਮਾਂ ਦਾ ਬਈ?
ਮਾਂ ਦਾ 20 ਲੀਟਰ ਦੇ ਲਗਭਗ ਆ, ਕਿਤੇ ਵੱਧ ਗਈ ਸੂਆ ਲੀਟਰ ਤੇ ਕਿਤੇ ਘਟ ਗਈ।
ਠੀਕ ਆ, 20 ਲੀਟਰ ਦੇ ਲਗਭਗ ਜਾਣੀ ਕਿ ਇਹਦੀ ਮਾਂ ਦਾ ਦੁੱਧ ਰਿਹਾ।
ਹਾਂਜੀ।
ਤੇ 10 ਸੂਏ ਆਪਾਂ ਘਰੇ ਚੋਈ ਆ?
ਹਾਂਜੀ, ਉਹ ਘਰੇ ਚੋਈ ਆ ਜੀ। ਉਹ 10 ਤੋਂ ਵੀ ਬਾਹਲੇ ਚੋਈ ਆ ਜੀ। ਉਹ ਵੀ ਮੇਰੀ ਘਰ ਦੀ ਕੱਟੀ ਸੀਗੀ, ਘਰ ਦਾ ਰਵਾ ਸੀਗਾ ਮੇਰੇ ਕੋਲੇ।
ਠੀਕ ਹੈ।
35 ਤੋਂ 40 ਸਾਲ ਪੁਰਾਣਾ ਰਵਾ ਹੈ।
ਠੀਕ ਆ, ਆਪਣੇ ਕੋਲੇ 35 ਤੋਂ 40 ਸਾਲ ਪੁਰਾਣਾ ਰਵਾ ਸਾਰਾ।
ਇਹਦੀ ਮਾਂ ਦੀ ਜਿਹੜੀ ਗਾਂ ਇਹਦੀ ਨਾਨੀ ਸੀ, ਉਹ ਵੀ ਮੇਰੇ ਕੋਲੇ ਸੀ।
ਠੀਕ ਆ। ਲਓ ਵੀ ਸੱਜਣੋ, ਪੁਰਾਣੇ ਤੋਂ ਪੁਰਾਣਾ ਰਵਾ ਦੋਸਤੋ ਬਾਈ ਕੋਲੇ ਘਰ ਦਾ ਹੀ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਈ ਐਤਕੀ ਤੀਜਾ ਸੂਆ ਆ ਦੂਜਾ ਸੂਆ ਸੂਣਾ, ਕਿੰਨਾ ਕੁ ਦੁੱਧ ਪਾ ਦੂਗੀ ਬਈ?
ਦੇਖੋ ਜੀ, ਕਿ ਮੈਨੂੰ ਤਾਂ ਲੱਗਦਾ ਵੀ ਇਹ 16 ਤੋਂ ਪਲੱਸ ਜਾਊਗੀ।
16 ਤੋਂ ਪਲੱਸ ਜਾਊ।
ਹਾਂ, ਹਜੇ ਇਹ ਜਵਾਨ ਉਮਰ 'ਚ ਹੀ ਪਹਿਲਾਂ ਸੂਈ ਸੀਗੀ। ਪਿਛਲੇ ਸਾਲ ਦੋਂਦੀ ਸੀਗੀ ਜਦੋਂ ਸੂਈ ਹੈ ਇਹ।
ਠੀਕ ਆ।
ਤੇ ਹੁਣ ਵੇਖੋ, ਇਹ ਹੁਣ ਜਵਾਨ ਹੋ ਗਈ, ਲੱਗ ਗਈ ਹੋਣਗੇ ਦੰਦੀ।
ਠੀਕ ਆ।
ਤੇ ਐਤਕੀ 16 ਤੋਂ ਪਲੱਸ ਜਾਊਗੀ। ਬਾਕੀ ਜੋ ਪ੍ਰਮਾਤਮਾ ਨੂੰ ਆਂਦੇ ਦੇ ਪਾਏ ਦਾ ਹੈ, ਜੇ ਕੋਈ ਪਾਊਗਾ, ਜੋ ਮੇਰੀ ਸੇਵਾ ਦੇ ਮੁਤਾਬਕ ਤਾਂ 16 ਤੋਂ ਪਲੱਸ ਜਾਊਗੀ, 14 ਤੋਂ ਪਲੱਸ ਤਾਂ ਅੱਗੇ ਰਹੀ ਹੈ।
ਠੀਕ ਹੈ।
ਤੇ ਗਾਂ ਪਾਏ ਦਾ ਜੇ।
ਲਓ ਵੀ ਸੱਜਣੋ, ਬਹੁਤ ਹੀ ਜ਼ਿਆਦਾ ਸੋਹਣੀ ਆ ਦੋਸਤੋ। ਮੋਹਰਾ ਕੈਟਾਗਰੀ ਦੇ ਵਿੱਚ ਸਿੰਗ ਕੁਆਲਿਟੀ ਵੇਖ ਸਕਦੇ ਆ ਦੋਸਤੋ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਪਤਲੀ ਬੂਥੀ ਦੇ ਵਿੱਚ ਆ ਦੋਸਤੋ। ਜੇ ਆਪਾਂ ਕਹਿ ਦਈਏ ਨਾ ਦੋਸਤੋ, ਹਰਿਆਣੇ ਵਾਲੇ ਮੱਝਾਂ ਨੂੰ ਮਾਤ ਪਾਉਂਦੀ ਆ, ਤੇ ਹਰਿਆਣੇ ਵਾਲੀਆਂ ਦੋਸਤੋ ਜੇ ਗੱਲ ਕਰੀਏ ਤੇ ਮੁਕਤਸਰ ਜ਼ਿਲ੍ਹੇ ਦੇ ਮੁਕਾਬਲੇ 'ਚ ਹੀ ਆਉਂਦੀਆਂ ਦੋਸਤੋ, ਕਿਉਂਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਦੋਸਤੋ ਬਹੁਤ ਚੰਗੀਆਂ ਮੱਝਾਂ ਤਿਆਰ ਹੋਈਆਂ ਤੇ ਇਹ ਵੀ ਦੋਸਤੋ ਉਹਨਾਂ ਦੇ ਵਿੱਚੋਂ ਇੱਕ ਬਹੁਤ ਚੰਗੀ ਦੋਸਤੋ ਦੂਜੇ ਸੂਏ ਲਈ ਗੱਭਣ ਮੱਝ ਤਿਆਰ ਹੋਈ ਆ। ਤੇ ਥਣ ਹਵਾਨੇ ਦੀ ਗੱਲ ਕਰੀਏ ਦੋਸਤੋ, ਬਹੁਤ ਸਾਫ ਸੁਥਰਾ ਥਣ ਆ। ਨੇੜੇ ਹੋ ਕੇ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ ਆ, ਫਿਰ ਦੋਸਤੋ ਤੋਰ ਕੇ ਵਿਖਾਵਾਂਗੇ, ਕਿਉਂਕਿ ਬਹੁਤ ਵੱਡੇ ਕੱਦ ਕਾਠ ਵਾਲੀ ਹੈ, ਵੇਲ ਲੈਂਥ ਬਹੁਤ ਚੰਗੀ ਆ ਦੋਸਤੋ। ਬਹੁਤ ਸੋਹਣੀ ਮੱਝ ਦੋਸਤੋ ਤਿਆਰ ਹੋਈ ਹੈ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਚਲਾ ਦੇਣਾ। ਵੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼, ਬਹੁਤ ਸਾਫ ਸੁਥਰਾ ਥਣ ਲੱਗਿਆ ਦੋਸਤੋ। ਵੇਖ ਸਕਦੇ ਆ ਨਾੜਾਂ ਹਵਾਨੇ ਦੇ ਉੱਤੇ, ਗੈਪ ਦੇ ਉੱਤੇ ਥਣ ਲੱਗਿਆ ਹੋਇਆ, ਸੋਹਣਾ ਥਣ ਆ ਦੋਸਤੋ। ਬਾਕੀ ਬਹੁਤ ਚੌੜੇ ਪਿੱਠ ਪੂੜੇ ਦੇ ਵਿੱਚ ਆ ਦੋਸਤੋ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, ਵੇਖ ਸਕਦੇ ਆ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾਉਣੇ ਆ। ਲੈ ਵੀ ਖੋਲ ਕੇ ਤੋਰ ਲਈ। ਵੇਖ ਸਕਦੇ ਆ ਦੋਸਤੋ। ਬਾਕੀ ਦੋਸਤੋ ਬਾਈ ਕੋਲੇ ਸਾਰੀ ਨੀਲੀ ਰਾਵੀ ਦੇ ਵਿੱਚ ਆ ਪਸ਼ੂ, ਬਹੁਤ ਚੰਗੇ ਦੋਸਤੋ ਬਾਈ ਦੇ ਤਿਆਰ ਕੀਤੇ ਹੋਏ ਆ, ਵੇਖ ਸਕਦੇ ਆ, ਕਿਉਂਕਿ ਸਾਰਾ ਬਾਈ ਦਾ ਦੋਸਤੋ ਘਰ ਦਾ ਹੀ ਰਵਾ ਪੁਰਾਣਾ। ਤੇ ਦੋਸਤੋ ਅੱਜ ਇੱਕ ਮੋਹਰਾ ਕੈਟਾਗਰੀ ਦੇ ਵਿੱਚ ਦੋਸਤੋ ਬਾਈ ਨੇ ਦੂਜਾ ਸੂਆ ਗੱਭਣ ਝੋਟੀ ਦੋਸਤੋ ਵਿਕਾਊ ਕੀਤੀ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ, ਵੇਖ ਸਕਦੇ ਆ ਦੋਸਤੋ ਖੜਨੀ ਖੁੜਨੀ। ਇਹ ਦੋਸਤੋ ਸਾਡੇ ਮੁਕਤਸਰ ਜ਼ਿਲ੍ਹੇ ਦਾ ਸ਼ਿੰਗਾਰ ਆ ਦੋਸਤੋ, ਵੇਖ ਸਕਦੇ ਆ ਬਹੁਤ ਚੰਗੀਆਂ ਦੋਸਤੋ। ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ, ਅੱਗੇ ਵੀ ਮੱਝਾਂ ਵਿਖਾਈ ਦੀਆਂ, ਤੇ ਇਹ ਵੀ ਦੋਸਤੋ ਇੱਕ ਘਰੇਲੂ ਪਰਿਵਾਰ ਕੋਲੇ ਬਹੁਤ ਸਾਫ਼ ਸੁਥਰੀ ਦੋਸਤੋ ਮੱਝ ਵਿਕਾਊ ਕੀਤੀ ਹੈ ਬਾਈ ਨੇ, ਵੇਖ ਸਕਦੇ ਆ। ਬਾਈ ਦੇ ਬਰੋਬਰ ਤਾਂ ਹੀ ਆਉਂਦੀ ਹੈ ਦੋਸਤੋ। ਮੋੜ। ਮੁੱਲ ਆਪਾਂ ਬਾਈ ਤੋਂ ਪੁੱਛ ਲੈਣਾ। ਤੇ ਦੋਸਤੋ ਸ਼ੌਂਕ ਦਾ ਕੋਈ ਵੀ ਨਹੀਂ ਮੁੱਲ ਹੁੰਦਾ। ਬਹੁਤ ਸੋਹਣੀ ਦੋਸਤੋ ਮੱਝ ਤਿਆਰ ਕੀਤੀ ਹੈ ਬਾਈ ਨੇ, ਤੇ ਕੋਹੇਨੂਰ ਦਾ ਦੋਸਤੋ ਅੱਗੇ ਸੀਮਨ ਲੱਗਿਆ ਹੋਇਆ ਇਹਦੇ। ਉਮੀਦ ਆ ਵੀ ਸੋਹਣਾ ਬੱਚਾ ਦਊਗੀ ਦੋਸਤੋ। ਦਿਨ ਕਿੰਨੇ ਕੁ ਲੈ ਜੂਗੀ ਬਾਈ ਇਹ?
ਬਾਈ ਜੀ, ਇਹਦੇ ਆਹ ਕਾਰਡ ਦੇ ਮੁਤਾਬਕ ਆਹ 27 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ।
27/2, 27/2/2024 ਨੂੰ ਇਹਦੇ ਟੀਕਾ ਲਵਾਇਆ ਸੀਗਾ ਬਾਈ।
ਠੀਕ ਆ। ਤੇ ਲਗਭਗ ਅੱਜ ਹੋ ਗਈ 17?
ਅੱਜ 17 ਤਰੀਕ ਹੈ ਜੀ ਮੈਂ 17 ਕਿ 16? ਅੱਜ 17 ਜੀ।
ਠੀਕ।
10 ਦਿਨ ਰਹਿੰਦੇ ਆ ਜੀ ਬਸ।
10 ਦਿਨ ਰਹਿੰਦੇ ਆ।
ਹਾਂਜੀ।
ਠੀਕ ਹੈ, ਤੇ ਮੁੱਲ ਕੀ ਕਰਾਂਗੇ ਭਰਾ ਇਹਦਾ?
ਮੁੱਲ ਇਹਦਾ ਜੀ 2,10,000 ਰੁਪਏ।
2,10,000। ਕੋਈ ਥੋੜਾ ਬਹੁਤਾ ਮਾਣ ਤਾਨ?
ਕੋਈ ਜੇ ਦੂਰੋਂ ਚੱਲ ਕੇ ਆਊ, ਥੋੜਾ ਬਹੁਤਾ ਕਰ ਦਿਆਂਗੇ ਜੀ।
ਲਓ ਵੀ ਸੱਜਣੋ, 2,10,000 ਰੁਪਿਆ ਡਿਮਾਂਡ ਆ ਦੋਸਤੋ, ਘਰੇਲੂ ਪਰਿਵਾਰ ਕੋਲੇ ਆ, ਕਿਉਂਕਿ ਚੰਗੇ ਪਸ਼ੂ ਦਾ ਦੋਸਤੋ ਮੁੱਲ ਹਮੇਸ਼ਾ ਹੀ ਚੰਗਾ ਹੁੰਦਾ, ਕਿਉਂਕਿ ਮੱਝ ਬਹੁਤ ਚੰਗੀ ਆ ਦੋਸਤੋ, ਦੂਜੇ ਸੂਏ ਸੂਣਾ ਕਰਮਾਂ ਵਾਲੀ ਨੇ। ਤੇ ਬਾਈ ਦਾ ਅਨੁਮਾਨ ਆ ਦੋਸਤੋ 17-18 ਲੀਟਰ ਦੇ ਲਗਭਗ ਇਹਨੇ ਦੂਜੇ ਸੂਏ ਦੁੱਧ ਦੇਣਾ ਦੋਸਤੋ। ਤੇ ਸਾਫ ਸੁਥਰਾ ਥਣ ਹਵਾਨਾ ਦੋਸਤੋ, ਵੱਡੇ ਕੱਦ ਕਾਠ ਵਾਲੀ ਆ। ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨ।